ਅਗਰ ਮੇਰੇ ਕਿਸੇ ਭੈਣ ਭਰਾ ਦੇ ਮੂੰਹ ਤੇ ਝੁਰਲੀਆਂ ਪੈਂਦੀਆਂ ਨੇ, ਉਹਦਾ ਹੱਲ ਹੀ ਇਹ ਪੰਦਰਾਂ ਦਿਨ ਸਿਰਫ ਯੂਜ਼ ਕਰਨੀ।
ਹਾਂਜੀ ਬਾਈ। ਤੁਹਾਨੂੰ ਖੰਘ ਆ, ਜ਼ੁਕਾਮ ਆ, ਬਵਾਸੀਰ ਆ, ਸਾਰੀਆਂ ਦਵਾਈਆਂ ਨੇ ਬਾਈ ਵੈਦ ਹੈਗਾ। ਜਿਵੇਂ ਬਾਈ ਆ ਬੋਟਲ 'ਚ ਪਈਆਂ ਨੇ, ਇਹਨਾਂ ਦਾ ਕੀ ਉਹ ਹੈਗਾ?
ਇਹ ਤਾਂ ਬਾਈ ਰੰਗ ਸਾਫ਼ ਕਰਨ ਵਾਸਤੇ ਹੈ ਜੀ।
ਹਾਂਜੀ ਬਾਈ।
ਇਹ ਫੋੜੇ ਫੁੰਸੀਆਂ ਵਾਸਤੇ ਹੈ। ਜਿਹੜੇ ਮੇਰੇ ਭੈਣ ਭਰਾ ਦੇ ਫੋੜੇ ਫੁੰਸੀਆਂ ਹੁੰਦੀਆਂ ਨੇ।
ਠੀਕ ਆ ਬਾਈ। ਠੀਕ ਹੈ ਜੀ।
ਅਗਰ ਕਿਸੇ ਨੂੰ ਪੁਰਾਣਾ ਤੋਂ ਟਾਈਫਾਇਡ ਹੈ, ਬੁਖਾਰ, ਨਜ਼ਲਾ, ਜ਼ੁਕਾਮ ਹੈ, ਉਹਨਾਂ ਵਾਸਤੇ ਅਸੀਂ ਮਾਜੂਨ ਤਿਆਰ ਕੀਤਾ ਹੋਇਆ ਜੀ।
ਠੀਕ ਹੈ ਜੀ, ਇਹ ਸਾਰਾ ਕੁਝ ਦੇਸੀ ਹੈ ਬਾਈ?
ਦੇਸੀ ਹੈ ਜੀ। ਜਿਹੜੇ ਮੇਰੇ ਭਾਈ ਮਰਦਾਨਾ ਕਮਜ਼ੋਰੀ ਤੋਂ ਪਰੇਸ਼ਾਨ ਨੇ, ਹਰ ਟਾਈਪ ਦੀ ਉਹਨਾਂ ਵਾਸਤੇ ਹੀ ਇਹ ਸਿਉਣਾ ਪਾ ਕੇ ਬਣਾਈ ਹੋਈ ਹੈ ਜੀ।
ਹੈ। ਹਾਂਜੀ, ਠੀਕ ਹੈ ਜੀ। ਠੀਕ ਹੈ।
ਆ ਸ਼ੀਲਾ ਜੀ ਤਾਂ ਹੀ ਪਿਓਰ ਸਾਡੀ ਆਪਣੀ।
ਠੀਕ ਆ ਜੀ, ਆਹ ਕਰ ਲਓ ਚੈੱਕ, ਬਾਈ ਕੋਲੇ ਸਾਰੀਆਂ ਦਵਾਈਆਂ ਮਿਲ ਜਾਣਗੀਆਂ, ਸਾਰੀਆਂ ਕੁੱਲ ਮਿਲ ਜਾਣਗੀਆਂ ਵੀ ਦੇਸੀ ਦਵਾਈਆਂ।
ਸਾਰੀਆਂ ਕੁੱਲ। ਅਗਰ ਮੇਰੇ ਕਿਸੇ ਭੈਣ ਭਰਾ ਦੇ ਮੂੰਹ ਤੇ ਝੁਰਲੀਆਂ ਪੈਂਦੀਆਂ ਨੇ, ਉਹਦਾ ਹੱਲ ਹੀ ਇਹ ਪੰਦਰਾਂ ਦਿਨ ਸਿਰਫ ਯੂਜ਼ ਕਰਨੀ ਹੈ।
ਹਾਂਜੀ ਬਾਈ। ਠੀਕ ਆ, ਜਿਵੇਂ ਆਹ ਸ਼ੀਸ਼ੀਆਂ ਪਈਆਂ ਨੇ ਬਾਈ, ਇਹਨਾਂ 'ਚ ਕੀ ਹੈਗਾ?
ਇਹ ਮਾਈਗ੍ਰੇਨ ਵਾਸਤੇ ਹੈ ਜੀ।
ਹਾਂਜੀ।
ਠੀਕ ਹੈ, ਇਹ ਬਵਾਸੀਰ ਵਾਸਤੇ ਹੈ।
ਠੀਕ ਆ ਜੀ।
ਹਾਂਜੀ, ਅਗਰ ਕਿਸੇ ਮੇਰੇ ਭੈਣ ਭਰਾ ਨੇ ਵਜਨ ਘਟਾਉਣਾ ਹੈ, ਆ ਵਜਨ ਘਟਾਉਣ ਵਾਸਤੇ ਸਾਨੂੰ ਤਿਆਰ ਕੀਤਾ ਹੋਇਆ ਜੀ।
ਹਾਂਜੀ। ਠੀਕ ਆ, ਸਾਰੀਆਂ ਦੇਸੀ ਦਵਾਈਆਂ ਨੇ। ਤੇ ਬਾਈ ਆਪਣਾ ਐਡਰੈਸ ਕੀ ਹੋਊਗਾ?
ਕਿਸੇ ਨੇ ਵਜਨ ਵਧਾਉਣਾ ਹੈ, ਕਿਸੇ ਨੇ ਘਟਾਉਣਾ ਹੈ, ਰੰਗ ਸਾਫ਼ ਕਰਨਾ ਹੈ ਜਾਂ ਕੋਈ ਵੀ ਬਿਮਾਰੀ ਹੈ, ਖੰਘ, ਜ਼ੁਕਾਮ, ਨਜ਼ਲਾ, ਕੋਈ ਵੀ ਤਰ੍ਹਾਂ ਦਾ ਰੋਗ ਹੈ, ਸਭ ਦਾ ਹੱਲ ਹੈ, ਹਾਂਜੀ।
ਹਾਂਜੀ। ਕੋਈ ਵੀ ਬਿਮਾਰੀ ਹੋਵੇ ਬਾਈ, ਸਾਰੀਆਂ ਦੇਸੀ ਦਵਾਈਆਂ ਨੇ। ਆਪਣਾ ਐਡਰੈਸ ਕੀ ਆ ਬਾਈ?
ਸੰਗਰੂਰ, ਭਗਤ ਸਿੰਘ ਚੌਂਕ, ਗਊਸ਼ਾਲਾ ਰੋਡ।
ਠੀਕ ਆ ਜੀ, ਤੇ ਆਪਣਾ ਨੰਬਰ ਬੋਲ ਦਿਓ ਬਾਈ।
ਨੌਂ ਅੱਠ ਪੰਜ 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 ਦੋ ਪੰਜ ਨੌਂ ਅੱਠ ਚਾਰ। ਅਸੀਂ ਨੀਚੇ ਵੀ ਦੇ ਰਹੇ ਹਾਂ ਆਪਣਾ ਨੰਬਰ, ਉਹਦੇ ਉੱਪਰ
ਨੰਬਰ ਮੈਂ ਸਕਰੀਨ ਤੇ ਵੀ ਲਾ ਦਿੰਦਾ ਗਾ। ਸਾਰੀਆਂ ਦੇਸੀ ਦਵਾਈਆਂ ਮਿਲਣਗੀਆਂ।